ਵੇਲਾ ਆ ਗਿਆ ਏ ਦਾਦੀ ਜੁਦਾਈ ਦਾ, ਅਸਾਂ ਚ ਮੁੜ ਕੇ ਆਉਣਾ ਨਹੀਂ। ਵੇਲਾ ਆ ਗਿਆ ਏ ਦਾਦੀ ਜੁਦਾਈ ਦਾ, ਅਸਾਂ ਚ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੇ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ।
ਪਿਤਾ ਵਾਹ ਵਾਹ ਦਸ਼ਮੇਸ਼ ਪਿਤਾ, ਖੂਨ ਰੰਗਿਆ ਇਤਿਹਾਸ ਉਲੀਕ ਆਇਆ ਏ। ਮੌਤ ਦੇ ਬਾਜ਼ਾਰ ਵਿੱਚ ਪੁੱਤ ਵੇਚ ਕੇ ਸਿੱਖੀ ਦੀ ਪਛਾਣ ਤੂੰ ਖਰੀਦ ਆਇਆ ਏ। ਮੌਤ ਦੇ ਬਾਜ਼ਾਰ ਵਿੱਚ ਪੁੱਤ ਵੇਚ ਕੇ ਸਿੱਖੀ ਦੀ ਪਛਾਣ ਤੂੰ ਖਰੀਦ ਆਇਆ ਏ। ਵੇਖ ਪਿਤਾ ਆਪਣੇ ਨੂੰ ਦਰਬਾਰ ਦੇ ਵਿੱਚ ਆਉਂਦਾ, ਭੱਜਾ ਆਉਂਦਾ ਫਤਿਹ ਤੂੰ ਚੁੱਕ ਗੋਦੀ 'ਚ ਬਿਠਾਉਂਦਾ। ਲਾਡਾਂ ਨਾਲ ਪਾਲ ਕੇ ਕਫਨੋਂ ਬਗੈਰ ਤੂੰ ਪੁੱਤ ਤੋਰਿਆ, ਵੇਖ ਜ਼ਖਮੀ ਜੁਝਾਰ ਨੂੰ ਪੈਰ ਪਿੱਛੇ ਨਹੀਂ ਮੋੜਿਆ। ਸਿੱਖੀ ਦੇ ਪੈਂਡਿਆਂ ਦੀ ਵੱਖ ਖਿੱਚ ਕੇ ਲਕੀਰ ਆਇਆ ਏ। ਮੌਤ ਦੇ ਬਾਜ਼ਾਰ ਵਿੱਚ ਪੁੱਤ ਵੇਚ ਕੇ ਸਿੱਖੀ ਦੀ ਪਛਾਣ ਤੂੰ ਖਰੀਦ ਆਇਆ ਏ। ਮੌਤ ਦੇ ਬਾਜ਼ਾਰ ਵਿੱਚ ਪੁੱਤ ਵੇਚ ਕੇ ਸਿੱਖੀ ਦੀ ਪਛਾਣ ਤੂੰ ਖਰੀਦ ਆਇਆ ਏ। ਬੇਵਸ ਇੱਟਾਂ ਤੇ ਨੀਹਾਂ ਸਰਹੰਦ ਦੀਆਂ ਵੈਣ ਪਾ ਰਹੀਆਂ, ਸੂਰਤਾਂ ਪਿਆਰੀਆਂ ਖੜ੍ਹ ਨੀਹਾਂ 'ਚ ਜੈਕਾਰੇ ਲਾ ਰਹੀਆਂ। ਗੜ੍ਹੀ ਚਮਕੌਰ ਦੀ ਨੂੰ ਸੌਂਪਾ ਆਇਆ ਅਜੀਤ ਤੇ ਜੁਝਾਰ ਤੂੰ ਹੱਸ ਕੇ, ਆਣ ਰੋੜਿਆਂ ਤੇ ਪੱਥਰਾਂ 'ਚ ਸੁੱਤਾ ਕੰਡਿਆਂ ਦੇ ਸੇਜ ਉੱਤੇ ਸੱਜ ਕੇ। ਤਖਤ ਉਹ ਤਾਜ ਵੀ ਤਾਂ ਕਰਕੇ ਸ਼ਹੀਦ ਆਇਆ ਏ। ਮੌਤ ਦੇ ਬਾਜ਼ਾਰ ਵਿੱਚ ਪੁੱਤ ਵੇਚ ਕੇ ਸਿੱਖੀ ਦੀ ਪਛਾਣ ਤੂੰ ਖਰੀਦ ਆਇਆ ਏ। ਮੌਤ ਦੇ ਬਾਜ਼ਾਰ ਵਿੱਚ ਪੁੱਤ ਵੇਚ ਕੇ ਸਿੱਖੀ ਦੀ ਪਛਾਣ ਤੂੰ ਖਰੀਦ ਆਇਆ ਏ। ਧੰਨਵਾਦ।
ਸਾਹਿਬਜ਼ਾਦਿਆਂ ਜ਼ੋਰਾਵਰ ਤੇ ਫਤਿਹ ਜੀ, ਗੁਰੂ ਗੋਬਿੰਦ ਜੀ ਦੇ ਪਰਛਾਵੇਂ, ਦਾਦੀ ਗੁਜਰੀ ਜੀ ਦੇ ਦੁਲਾਰੇ, ਨਿੱਕੀਆਂ ਜਿੰਦਾਂ ਵੱਡੇ ਹੌਸਲੇ ਸਰਸਾ ਨਦੀ ਕਿਨਾਰੇ। ਵਿਛੜੇ ਨਾਲੋਂ ਪਰਿਵਾਰ ਮਾਤਾ ਗੁਜਰੀ ਨਾਲ ਰਹਿ ਗਏ ਛੋ ਦੋਵੇਂ ਛੋਟੇ ਲਾਲ। ਵਜ਼ੀਰ ਖਾਨ ਨੇ ਮੌਕਾ ਮਿਲਣ ਤੇ ਕਰ ਲਿਆ ਉਹਨਾਂ ਨੂੰ ਗ੍ਰਿਫਤਾਰ। ਨਾ ਡਰੇ ਨਾ ਡੋਲੇ ਛੋਟੇ ਸਾਹਿਬਜ਼ਾਦੇ, ਮੁਸਲਿਮ ਧਰਮ ਅਪਣਾਉਣ ਤੋਂ ਕੀਤਾ ਇਨਕਾਰ। ਨੀਹਾਂ ਵਿੱਚ ਚਿਣਵਾਉਣ ਦਾ ਸੀ ਹੁਕਮ ਹੋਇਆ। ਬੁਲੰਦ ਹੌਸਲੇ ਬੱਚੇ ਭਾਵੇਂ ਮਾਸੂਮ ਸੀ, ਧਰਮ ਦੀ ਖਾਤਰ ਗਏ ਜ਼ਿੰਦਵਾਰ। ਇਨ੍ਹਾਂ ਮਹਾਨ ਸ਼ਹਾਦਤਾਂ ਨੂੰ ਸਿਜਦਾ ਕਰਦਾ ਕੁੱਲ ਸਹਾਨ ਕੁੱਲ ਜਹਾਨ। ਇਨ੍ਹਾਂ ਮਹਾਨ ਸ਼ਹਾਦਤਾਂ ਨੂੰ ਸਜਦਾ ਕਰਦਾ ਕੁੱਲ ਜਹਾਨ।
ਤੇ ਉਹ ਉਹਨਾਂ ਨੂੰ ਲੈ ਗਿਆ ਛੋਟੇ ਸਾਹਿਬਜ਼ਾਦੇ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਆਪਣੇ ਘਰ ਰੱਖਿਆ ਰਾਤ ਨੂੰ। ਪਰੰਤੂ ਰਾਤ ਨੂੰ ਉਹਦੇ ਮਨ ਵਿੱਚ ਲਾਲਚ ਆ ਗਿਆ। ਉਹਦੇ ਉਹਨੇ ਦੇਖਿਆ ਕਿ ਮਾਤਾ ਗੁਜਰ ਕੌਰ ਜੀ ਕੋਲ ਕੁਝ ਮੋਹਰਾਂ ਹਨ। ਤੇ ਵੱਡੇ ਸਾਹਿਬਜ਼ਾਦੇ, ਦੇਖੋ ਜਦੋਂ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਜਾਂਦੇ ਆ ਤਾਂ ਵੱਡੇ ਸਾਹਿਬਜ਼ਾਦਿਆਂ ਦੇ ਉੱਪਰ ਉਹਨਾਂ ਦੇ ਮ੍ਰਿਤਕ ਸਰੀਰ ਦੇ ਉੱਤੇ ਉਹਨਾਂ ਨੇ ਕਫਨ ਵੀ ਨਹੀਂ ਪਾਇਆ। ਕਿਉਂ ਨਹੀਂ ਪਾਇਆ ਕਫਨ? ਤੇ ਉਹ ਕਹਿੰਦੇ ਵੀ ਮੇਰੇ ਕੋਲ ਇੰਨਾ ਕੱਪੜਾ ਨਹੀਂ ਹੈਗਾ ਤੇ ਕਿ ਮੈਂ ਸਾਰੇ ਸਿੰਘ ਸ਼ਹੀਦਾਂ ਤੇ ਕਫਨ ਪਾ ਸਕਾਂ, ਉਹਨਾਂ ਤੇ ਚਾਦਰ ਪਾ ਸਕਾਂ। ਜੇ ਸਿੰਘ ਸ਼ਹੀਦਾਂ ਤੇ ਕਫਨ ਨਹੀਂ ਪੈ ਸਕਦਾ ਤਾਂ ਮੇਰੇ ਸਾਹਿਬਜ਼ਾਦਿਆਂ ਤੇ ਵੀ ਕਫਨ ਨਹੀਂ ਪਊਗਾ। ਉਵੇਂ ਹੀ ਛੱਡ ਕੇ ਆ ਗਿਆ। ਇੰਨਾ ਜ਼ਿਆਦਾ ਉਹ ਸਿੰਘਾਂ ਨੂੰ ਸਤਿਕਾਰ ਦਿੰਦੇ ਸੀਗੇ ਆਪਣੇ ਸਿੰਘਾਂ ਨੂੰ, ਤਾਂ ਉਹਨਾਂ ਨੇ ਉਹਨਾਂ ਨੂੰ ਕਫਨ ਨਹੀਂ ਪਾਇਆ ਬੇਟਾ। ਤੇ ਉਹ ਕਹਿੰਦੇ ਸਿੰਘ ਮੇਰੇ ਜਿਹੜੇ ਹਨ ਉਹ ਇਹ ਉਹਨਾਂ ਦਾ ਰੁਤਬਾ ਮੇਰੇ ਸਾਹਿਬਜ਼ਾਦਿਆਂ ਨਾਲੋਂ ਵੱਡਾ ਹੈ। ਤਾਂ ਹੀ ਜਦੋਂ ਫਿਰ ਉਹਨਾਂ ਨੂੰ ਬਾਅਦ ਵਿੱਚ ਮਾਤਾ ਜੀ ਨੇ ਪੁੱਛਿਆ ਕਿ ਵੱਡੇ ਸਾਹਿਬਜ਼ਾਦੇ ਕਿੱਥੇ ਹਨ, ਮਾਤਾ ਸਾਹਿਬ ਕੌਰ ਜੀ ਨੇ, ਤਾਂ ਉਹ ਕਹਿੰਦੇ ਵੀ ਉਹਨਾਂ ਨੇ ਇੱਕ ਗੱਲ ਕਹੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਹੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਤਾਂ ਬੇਟਾ ਆਪਣੇ ਲਈ ਉਹਨਾਂ ਨੇ ਇਹ ਕੁਰਬਾਨੀਆਂ ਦਿੱਤੀਆਂ, ਉਹਨਾਂ ਨੇ ਆਪਣੇ ਆਪਣੇ ਰਾਜ ਭਾਗ ਲਈ ਨਹੀਂ ਇਹ ਜੰਗਾਂ ਲੜੀਆਂ।
ਪੇਸ਼ ਹੈ ਮੇਰੀ ਕਵਿਤਾ ਮਾਤਾ ਗੁਜਰੀ ਜੀ। ਅੱਧੀ ਰਾਤ ਦੀ
ਮਾਂ ਗੁਜਰੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ।
ਅੱਖੀਆਂ ਦੇ ਤਾਰਿਆਂ ਦਾ ਮੈਨੂੰ ਚਾਨਣਾ ਨਜ਼ਰ ਨਾ ਆਵੇ। ਨੀ ਕੱਲ੍ਹ ਜਦੋਂ ਸੌਣ ਲੱਗੀ ਮੇਰੇ ਕੋਲ ਹੀਰਿਆਂ ਦੀ ਜੋੜੀ, ਪਿੰਡਿਆਂ ਤੇ ਹੱਥ ਫੇਰ ਕੇ ਮੈਂ ਆਖਾਂ ਵੰਡੂੰਗੀ ਲੋਹੜੀ। ਢਿੱਡ ਦਾ ਸੇਕ ਬੁਰਾ ਨੀ ਮੈਥੋਂ ਝੱਲਿਆ ਨਾ ਜਾਵੇ। ਅੱਧੀ ਰਾਤ ਦੀ ਮਾਂ ਗੁਜਰੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ। ਸੁਪਨਾ ਸੱਚ ਹੋ ਗਿਆ ਮੇਰੇ ਨਾਲ ਝਗੜ ਪਈ ਹੋਣੀ, ਇੱਟ ਉੱਤੇ ਇੱਟ ਰੱਖ ਕੇ ਤੇਰੇ ਹੀਰਿਆਂ ਦੀ ਚਮਕ ਲੁਕਾਉਣੀ। ਨੀ ਛਾਤੀ ਨਾਲ ਮੈਂ ਲਾ ਲਏ ਜਾਂ ਉਹ ਉਸਰੀ ਭਰਨ ਕਲਾਵੇ। ਅੱਧੀ ਰਾਤੀ ਮਾਂ ਗੁਜਰੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ। ਇੱਕ ਦਿਨ ਪੁੱਛਦੇ ਸੀ ਦਾਦੀ ਪਿਤਾ ਜੀ ਕੋਲ ਕਦ ਜਾਣਾ, ਐਤਕੀ ਤਾਂ ਰੱਜ ਰੱਜ ਕੇ ਅਸੀਂ ਹੱਸ ਹੱਸ ਕੇ ਇੱਕ ਇੱਕ ਬੋਲ ਚੰਦਰਾ ਨੀ ਮੇਰੇ ਧੂ ਕਾਲਜੇ ਨੂੰ ਪਾਵੇ।
ਲੱਗ ਜਾਣਾ।
ਅੱਧੀ ਰਾਤ ਮਾਂ ਗੁਜਰੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ। ਕੱਲ੍ਹ ਮੇਰੇ ਕੋਲ ਵਸਦੇ ਅੱਜ ਨਜ਼ਰ ਕਿਤੇ ਨਾ ਆਂਦੇ, ਨਿੱਕੇ ਨਿੱਕੇ ਓਦਰੇ ਹੋਏ ਕਿਹਨੂੰ ਹੋਣਗੇ ਦਰਦ ਸੁਣਾਉਂਦੇ। ਵੇ ਲੱਭ ਲੈ ਸਹੀ ਨੂਰ ਪਰੀ ਮੇਰੇ ਨੈਣਾਂ ਨੂੰ ਨੀਂਦ ਨਾ ਆਵੇ। ਅੱਧੀ ਰਾਤ ਮਾਂ ਗੁਜਰੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ। ਧੰਨਵਾਦ।
ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਆਪ ਸਭ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਗੁਲਾਬ ਦੀ ਫਸਲ। ਸਾਨੂੰ ਥਾਪਣਾ ਗੁਰੂ ਗੋਬਿੰਦ ਸਿੰਘ ਦੀ ਸੀਸ ਤਲੀ ਤੇ ਰੱਖਣਾ ਜਾਣਦੇ ਹਾਂ। ਤੱਤੀ ਤਵੀ ਤੇ ਬੈਠ ਅਡੋਲ ਰਹੀਏ, ਆਰੇ ਹੇਠ ਵੀ ਜ਼ਿੰਦਗੀ ਮਾਣਦੇ ਹਾਂ।
ਸੀਸਗੰਜ ਤੇ ਕੜੀ ਚਮਕੌਰ ਵਾਲੀ, ਸਾਨੂੰ ਅੱਜ ਵੀ ਝੂਲਣਾ ਦੱਸਦੇ ਨੇ। ਜੱਗ ਕੰਧ ਸਰਹੰਦ ਨੂੰ, ਬਾਲ ਚਿਣੇ ਹੋਏ ਕਿੱਦਾਂ ਹੱਸ ਮਨੂ ਨੇ ਵਾਢੀਆਂ ਲਾਈਆਂ।
ਨੂੰ ਅਸੀਂ ਰੁਲਾਉਣਾ ਨੀ। ਪੁੱਤਰ ਵਿਛੜਿਆ ਤੁਸੀਂ ਵੀ ਚੱਲੇ, ਨਿਰਦਈਆਂ ਦੇ ਹੱਥ ਚੜ ਚੱਲੇ। ਮੈਂ ਵੀ ਤੁਹਾਡੇ ਮਗਰ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਏ ਦਾਦੀ ਲੋ ਜੁਦਾਈ ਦਾ, ਤੁਸਾਂ ਅੱਜ ਮੁੜ ਕੇ ਆਉਣਾ ਨੀ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨੀ। ਦੇਖਾਂਗੇ ਨਾ।
ਸਾਹਿਬਜ਼ਾਦਿਆਂ ਦੇ ਸਾਕੇ ਅਸੀਂ ਜੇਕਰ ਮਨੋਂ ਭੁਲਾ ਬੈਠੇ, ਕਹੇ ਟਿਵਾਣਾ ਸਮਝ ਲਿਓ ਅਸੀਂ ਆਪਣਾ ਆਪ ਮਿਟਾ ਬੈਠੇ। ਕਹੇ ਟਿਵਾਣਾ ਸਮਝ ਲਿਓ ਅਸੀਂ ਆਪਣਾ ਆਪ ਮਿਟਾ ਬੈਠੇ। ਮਾਫ ਕਰੂ ਇਤਿਹਾਸ ਕਦੇ ਨਾ, ਮਾਫ ਕਰੂ ਇਤਿਹਾਸ ਕਦੇ ਨਾ ਸਾਡੀ ਇਸ ਨਦਾਨੀ ਨੂੰ। ਹਾਏ ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ। ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ।
ਜਿਹਦੇ ਵਿੱਚ ਬਗਾ ਬੇਈਮਾਨ ਕਿਸੇ ਨੂੰ ਗੁਲਾਮ ਨਹੀਂ ਬਣਾਉਂਦਾ। ਸਾਡੇ ਗੁਰੂ ਪਿਤਾ ਜੀ।